ਪੰਜਾਬ 'ਚ ਕਪਾਹ ਦੀ ਫਸਲ ਤੇ ਚਿੱਟੀ ਮੱਖੀ ਨੇ ਫਿਰ ਤੋਂ ਹਮਲਾ ਕਰ ਦਿੱਤਾ ਹੈ, ਜਿਸ ਨਾਲ ਕਪਾਹ ਕਿਸਾਨਾਂ ਲਈ ਖਤਰਾ ਪੈਦਾ ਕਰ ਸਕਦੀ ਹੈ। ਕਪਾਹ ਦੀ ਫਸਲ ਹੁਣ ਫੁੱਲ ਦੇਣ ਦੀ ਅਵਸਥਾ ਵਿੱਚ ਹੈ। ਇਸ ਫਸਲ ਤੇ ਚਿੱਟੀ ਮੱਖੀ ਦਾ ਹਮਲਾ ਕਰੀਬ ਪੰਦਰਾਂ ਪਿੰਡਾਂ ਵਿੱਚ ਨਜ਼ਰ ਆਇਆ ਹੈ। Lenovo Vibe K five Plus ਨੂੰ ਕੰਪਨੀ ਨੇ ਅੱਠ ਹਜ਼ਾਰ ਚਾਰ ਸੌ ਨੜਿਨਵੇਂ ਰੁਪਏ 'ਚ ਲਾਂਚ ਕੀਤਾ ਸੀ। ਫਲਿੱਪਕਾਰਟ ਤੇ ਇਸ ਨੂੰ ਐਕਸਚੇਂਜ ਆਫਰ ਦੇ ਤਹਿਤ ਚੌਦਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਵੇਚਿਆ ਜਾ ਰਿਹਾ ਹੈ, ਜਦਕਿ ਬਿਨਾਂ ਐਕਸਚੇਂਜ ਦੇ ਫੋਨ ਫਲਿੱਪਕਾਰਟ ਤੇ ਸੱਤ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਵਿੱਚ ਉਪਲਬਧ ਹੈ। ਐਕਸਚੇਂਜ ਆਫਰ ਦਾ ਫਾਇਦਾ ਉਦੋਂ ਹੀ ਮਿਲ ਸਕੇਗਾ ਜਦੋਂ ਤੁਹਾਡਾ ਪੁਰਾਣਾ ਫੋਨ ਕੰਪਨੀ ਦੀਆਂ ਟਰਮਸ ਐਂਡ ਕੰਡੀਸ਼ਨਸ ਤੇ ਖਰਾ ਉਤਰੇਗਾ। ਸੈਮਸੰਗ ਨੇ ਆਪਣੇ ਬਜਟ ਸੀਰੀਜ਼ J ਦਾ ਨਵਾਂ smartphone Galaxy J one Ace Neo launch ਕਰ ਦਿੱਤਾ ਹੈ। ਇਸ ਸਮਾਰਟਫੋਨ ਨੂੰ ਕੰਪਨੀ ਦੀ ਦੱਖਣੀ ਅਫਰੀਕੀ ਵੈਬਸਾਈਟ ਤੇ ਲਿਸਟ ਕੀਤਾ ਗਿਆ ਹੈ। ਹਾਲਾਂਕਿ ਫੋਨ ਦੀ ਕੀਮਤ ਨੂੰ ਲੈ ਕੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਉਮੀਦ ਜਤਾਈ ਜਾ ਰਹੀ ਹੈ ਕਿ ਫੋਨ ਦੀ ਕੀਮਤ ਕਾਫੀ ਘੱਟ ਹੋਏਗੀ। ਇਹ ਸਮਾਰਟਫੋਨ ਤਿੰਨ ਰੰਗਾਂ ਦੇ ਵਿੱਚ ਉਪਲਬਧ ਹੋਏਗਾ। ਫੇਸਬੁੱਕ ਆਪਣੇ ਮੈਸੇਜ ਐਪ ਮੈਸੇਂਜਰ ਦੇ ਫਾਰਮੈਟ ਵਿੱਚ ਵੱਡਾ ਬਦਲਾਅ ਕਰਨ ਦੀ ਤਿਆਰੀ ਵਿੱਚ ਹੈ। ਇਹ ਬਦਲਾਅ ਮੈਸੇਂਜਰ ਵਿੱਚ ਸੀਕ੍ਰੇਟ ਕਨਵਰਸੇਸ਼ਨ ਦੇ ਨਾਮ ਨਾਲ ਹੋਵੇਗਾ। ਇਸ ਸੁਵਿਧਾ ਦੇ ਤਹਿਤ ਜੋ ਗਾਹਕ ਫੇਸਬੁੱਕ ਮੈਸੇਂਜਰ ਐਪ ਯੂਜ਼ ਕਰਦਾ ਹੈ, ਉਸ ਨੂੰ ਆਪਣੇ ਨਿੱਜੀ ਮੈਸੇਜ ਨੂੰ ਪ੍ਰਾਈਵੇਟ ਰੱਖਣ ਦਾ ਆਪਸ਼ਨ ਮਿਲੇਗਾ। ਟਵਿੱਟਰ ਦੇ ਮੁੱਖ ਕਾਰਜਕਾਰੀ ਅਧਿਕਾਰੀ ਜੈਕ ਡੋਰਸੇ ਦਾ ਅਕਾਊਂਟ ਹੈਕ ਹੋ ਗਿਆ ਹੈ। ਇੱਕ ਮੀਡੀਆ ਰਿਪੋਰਟ 'ਚ ਜਾਣਕਾਰੀ ਸਾਹਮਣੇ ਆਈ ਹੈ। ਆਵਰਮਾਈਨ ਨਾਮਕ ਇੱਕ ਸਮੂਹ ਨੇ ਟਵੀਟ ਕਰਕੇ ਡੋਰਸੇ ਦਾ ਅਕਾਊਂਟ ਹੈਕ ਕਰਨ ਦੀ ਜ਼ਿੰਮੇਵਾਰੀ ਲਈ ਹੈ। ਇਸ ਤੋਂ ਪਹਿਲਾਂ ਇਸੇ ਸਮੂਹ ਨੇ ਫੇਸਬੁੱਕ ਦੇ ਸੀਈਓ ਮਾਰਕ ਜ਼ੁਕਰਬਰਗ ਅਤੇ ਗੂਗਲ ਦੇ ਸੀਈਓ ਸੁੰਦਰ ਪਿਚਾਈ ਦਾ ਅਕਾਊਂਟ ਵੀ ਹੈਕ ਕੀਤਾ ਸੀ। ਵਿਦੇਸ਼ ਤੋਂ ਆਉਣ ਵਾਲੇ ਹਵਾਈ ਯਾਤਰੀ ਹੁਣ ਦੇਸ਼ ਦੇ ਕੌਮਾਂਤਰੀ ਹਵਾਈ ਅੱਡਿਆਂ ਤੇ ਸਥਿਤ ਫੀਸ ਮੁਕਤ ਦੁਕਾਨਾਂ ਤੋਂ ਪੱਚੀ ਹਜ਼ਾਰ ਰੁਪਏ ਤੱਕ ਦੇ ਸਮਾਨ ਦੀ ਖਰੀਦਦਾਰੀ ਕਰ ਸਕਣਗੇ। ਫੀਸ ਮੁਕਤ ਸਮਾਨ ਦੀ ਖਰੀਦਦਾਰੀ ਦੀ ਹੱਦ ਪੰਜ ਗੁਣਾ ਤੱਕ ਵਧਾ ਦਿੱਤੀ ਗਈ ਹੈ। ਇਹ ਫੈਸਲਾ ਯਾਤਰੀਆਂ ਦੀ ਸ਼ਿਕਾਇਤ ਦੇ ਬਾਅਦ ਲਿਆ ਗਿਆ, ਜਿਨ੍ਹਾਂ ਦਾ ਕਹਿਣਾ ਸੀ ਕਿ ਫੀਸ ਮੁਕਤ ਖਰੀਦਦਾਰੀ ਦੀ ਪੰਜ ਹਜ਼ਾਰ ਰੁਪਏ ਤੋਂ ਮੌਜੂਦਾ ਹੱਦ ਘੱਟ ਹੈ ਅਤੇ ਇਸ ਦੀ ਸਮੀਖਿਆ ਕੀਤੀ ਜਾਣੀ ਚਾਹੀਦੀ ਹੈ।